Prime Asia TV ਤੁਸੀਂ ਦੇਖ ਰਹੇ ਹੋ, ਪ੍ਰਾਈਮ ਹਾਸੀਆਂ ਪ੍ਰੋਗਰਾਮ ਲੈ ਕੇ ਮੁੜ ਤੋਂ ਹਾਜ਼ਰ ਹਾਂ ਜੀ ਤੁਹਾਡੀ ਦੋਸਤ ਨੀਲਮ ਕੁਈਨ। ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਸਟੂਡੀਓ ਦੇ ਵਿੱਚ ਜਿਹੜੇ ਮਹਿਮਾਨ ਪਹੁੰਚੇ ਆ, ਵੈਸੇ ਤਾਂ ਮੈਨੂੰ ਪਤਾ ਨਹੀਂ ਕਿ ਇਹ ਕੌਣ ਹੈਗੇ, ਪਰ ਲਿਬਾਸ ਜੋ ਇਹਨਾਂ ਦਾ ਇਦਾਂ ਲੱਗਦਾ ਕਿ ਜਾਣੇ ਪਛਾਣੇ ਹੈਗੇ। ਚਲੋ ਸਵਾਗਤ ਕਰਦੇ ਆ, ਗੱਲਾਂ ਬਾਤਾਂ ਕਰਦੇ ਉਹਨਾਂ ਦਾ। ਬਹੁਤ-ਬਹੁਤ ਸਵਾਗਤ ਹੈ ਜੀ। ਤੁਸੀਂ ਹੋ ਕੌਣ ਵੈਸੇ?
ਡਿਸਰਿਸਪੈਕਟ।
ਕਾਹਦੀ ਡਿਸਰਿਸਪੈਕਟ? ਪਤਾ
ਛੇ ਚੱਲਿਆ ਕਰਦੇ ਨੇ ਸਰਦਾਰ, ਚੱਲਿਆ ਕਰਦੇ ਨੇ।
ਹਾਂ।
ਛੇ ਚੱਲਿਆ ਕਰਦੇ ਨੇ ਸਰਦਾਰ, ਚੱਲਿਆ ਕਰਦੇ ਨੇ।
ਹਾਂ,
ਵਿਹਲੇ ਰਹਿ ਕੇ ਨਹੀਂ ਘਰ ਬਾਹਰ ਚੱਲਿਆ ਕਰਦੇ ਨੇ।
ਉਹ ਤਾਂ ਹੈ।
ਠੋਕੋ ਠੋਕੋ ਠੋਕੋ।
ਕੌਣ?
ਉਹ ਫੋਨ ਠੋਕੋ, ਤਾੜੀ ਨਾ ਠੋਕੋ, ਫੋਨ ਠੋਕੋ ਖਟਕੜ ਸਾਹਿਬ ਨੂੰ। ਕਹੋ ਵੀ ਸਾਡੇ ਕੋਲ ਸੰਜੋਤ ਸਿੰਘ ਸਿੱਧੂ ਜੀ ਆਏ ਨੇ, ਇਹਨਾਂ ਲਈ ਆਪਾਂ ਕੋਈ ਕੰਮ ਦੇਖ ਸਕਦੇ ਹਾਂ।
ਅੱਛਾ, ਕਿਉਂ ਤੁਹਾਡੇ ਲਈ ਕੰਮ? ਇੰਨੇ ਤਾਂ ਤੁਸੀਂ ਕੰਮ ਕਰਦੇ ਹੋ।
ਫੋਨ ਨਹੀਂ ਨਾ ਚੱਕ ਰਹੇ ਮੇਰਾ ਹੁਣ ਉਹ।
ਹਾਂ,
ਫੋਨ ਨਹੀਂ ਚੱਕ ਰਹੇ। ਮੈਂ ਸੋਚ ਰਿਹਾ ਤੁਹਾਡੇ ਸ਼ੋਅ ਸੈਟਿੰਗ ਹੋ ਸਕਦੀ ਹੈ।
ਕੀ
ਸੈਟਿੰਗ ਹੋ ਸਕਦੀ ਹੈ ਤੁਹਾਡੇ ਸ਼ੋਅ 'ਚ। ਖਟਕੜ ਸਾਹਿਬ ਨੂੰ ਫੋਨ ਠੋਕੋ।
ਤੁਸੀਂ ਮੇਰੀ ਜਗ੍ਹਾ ਬੈਠਣਾ ਹੈ? ਮੇਰੀ ਰੋਜ਼ੀ ਰੋਟੀ ਤੇ ਤੁਸੀਂ ਲੱਤ ਮਾਰੋ।
ਲੱਤ ਕੀ ਮਾਰਨੀ ਆ, 20-30 ਹਜ਼ਾਰ ਤੇਰਾ ਲੈ ਕੇ ਮੇਰਾ ਕੀ ਬਣਨਾ ਆ? ਜੋ ਮੈਨੂੰ ਮਿਲੂ ਤੂੰ ਲਈ ਜਾਈਂ।
ਹੈ? ਫਿਰ ਤੁਹਾਨੂੰ ਫਾਇਦਾ ਕੀ ਹੋ ਜੇ ਤੁਸੀਂ ਇੱਥੇ ਬਹਿਣਾ ਹੀ ਆ?
ਭਰਮ ਭਾ ਤੇ ਬਣਿਆ ਰਹੇਗਾ, ਲੋਕੀ ਕਹਿਣਗੇ ਕੰਮ ਕਰ ਰਿਹਾ, ਵਿਹਲਾ ਨਹੀਂ ਬੈਠਾ।
ਹਾਂ,
ਠੋਕੋ। ਸ਼ੇਰ ਚੱਲਿਆ ਕਰਦੇ ਨੇ ਸਰਦਾਰ, ਚੱਲਿਆ ਕਰਦੇ ਨੇ। ਸਿਰ ਉੱਚਾ ਕਰਕੇ ਕਹੋ ਵਿੱਚ ਸਰਦਾਰ ਚੱਲਿਆ ਕਰਦੇ ਨੇ। ਠੋਕੋ ਠੋਕੋ ਠੋਕੋ।
ਬਹਿ ਜਾਓ।
ਭੱਜ ਨੱਠ ਕਰ ਰਿਹਾ।
ਕਾਹਦੀ ਭੱਜ ਨੱਠ?
ਮੈਂ ਕਿਹਾ ਅਗਲੀ ਵਾਰ ਰਾਜਨੀਤੀ ਕੁਛ ਬਣ ਜੇ, ਭੱਜ ਨੱਠ ਤੇ ਜ਼ਰੂਰੀ ਹੈ ਨਾ ਫਿਰ।
ਨਹੀਂ, ਭੱਜ ਨੱਠ ਉਦੋਂ ਕਰਨੀ ਸੀ, ਹੁਣ ਤਾਂ ਕੋਈ ਫਾਇਦਾ ਹੀ ਨਹੀਂ ਹੋ।
ਫਾਇਦਾ ਹੀ ਨਹੀਂ ਉਹ ਦੱਸ।
ਨਹੀਂ, ਵੈਸੇ ਤੁਹਾਡੇ ਕੋਲ ਦੇਖੋ, ਤੁਸੀਂ ਕ੍ਰਿਕਟ ਵੀ ਬਹੁਤ ਅੱਛਾ ਖੇਡ ਲੈਂਦੇ ਹੋ ਹਨਾ, ਹੱਸਦੇ ਵੀ ਬਹੁਤ ਸੋਹਣਾ, ਸ਼ੋਅ ਸੋਹਣਾ ਸੀਗਾ ਤੁਹਾਡਾ, ਫਿਰ ਤੁਸੀਂ ਆਏ ਕਿਉਂ ਇੱਧਰ?
ਉਹ ਐਵੇਂ ਲੋਕੀ ਕਹੀ ਜਾਂਦੇ ਸੀ, ਕਹਿੰਦੇ ਰਾਜਨੀਤੀ ਬੜੀ ਕੁੱਤੀ ਚੀਜ਼ ਹੈ, ਬੜੀ ਕੁੱਤੀ ਚੀਜ਼ ਹੈ।
ਕੀ
ਮੈਂ ਕਿਹਾ ਸਾਡੇ ਨਾਲੋਂ ਕੁੱਤੀ ਚੀਜ਼ ਕਿਹੜੀ ਹੋ ਸਕਦੀ ਹੈ, ਜਾ ਕੇ ਦੇਖ ਆਉਂਦੇ।
ਨਹੀਂ, ਪਰ ਫਿਰ ਵੀ ਤੁਸੀਂ ਹਾਰ ਪਿੱਛੇ ਕੀ ਕਾਰਨ ਮੰਨਦੇ ਹੋ? ਏਡੀ ਵੱਡੀ ਹਾਰ ਹੋਈ।
ਮੇਰੀ ਹਾਰ ਦੇ ਪਿੱਛੇ ਕਾਰਨ ਇੱਕੋ ਇੱਕ ਰਿਹਾ, ਜਿਹੜਾ ਪਿੱਛੇ ਖੜਾ।
ਕੀ ਹੈ ਇਹ ਕਾਰਨ?
ਨਾ ਨਾ ਕੱਚਿਆਂ ਕਰੋ ਸਾਹਿਬ ਜੀ, ਨਾ ਪ੍ਰਧਾਨ ਸਾਹਿਬ ਨਾ।
ਬਿਲਕੁਲ, ਜਿੰਨਾ ਤੇਰੇ ਕਰਕੇ ਲੋਕਾਂ ਮੈਨੂੰ ਕੱਚਿਆਂ ਕੀਤਾ, ਓਨਾ ਤੇ ਨਹੀਂ ਤੈਨੂੰ ਕਰ ਰਿਹਾ।
ਓਹੋ, ਮੈਂ ਤਾਂ ਮੈਡਮ ਜੀ ਪੂਰਾ ਸਾਥ ਦਿੱਤਾ, ਮੈਂ ਕਿੱਲੇ ਵਾਂਗੂ ਖੜਾ ਇਹਨਾਂ ਦੇ ਨਾਲ।
ਹਾਂ, ਅੱਛਾ,
ਉਹ ਸ਼ਰਮ ਨਹੀਂ ਆਉਂਦੀ ਆਪਣੇ ਆਪ ਨੂੰ ਕਿੱਲਾ ਕਹਿਣ ਲੱਗਿਆ?
ਹੋਰ ਉਹ ਮੇਖ ਹੀ ਸਹੀ।
ਉਹ ਕਿੱਲੇ ਦਾ ਕੱਦ ਵੇਖ ਕਿੱਡਾ ਹੁੰਦਾ, ਤੂੰ ਮੇਖ ਹੀ ਆ ਤੂੰ।
ਉਹ ਪ੍ਰਧਾਨ ਸਾਹਿਬ, ਮੈਂ ਮੇਖ ਹੀ,
ਮੋਚੀ ਕੋ ਜਿਹੜੀ ਮੇਖਾਂ ਹੁੰਦੀਆਂ ਮੋਚੀ ਕੋ, ਉਹ ਵਾਲੀ ਮੇਖ ਆ ਤੂੰ।
ਇਹ ਮੈਡਮ ਜੀ ਇਹ ਮੇਖ ਨਾ ਨਾ ਹੁੰਦੀ ਤੇ ਅੱਜ ਤੋਂ 5 ਸਾਲ ਪਹਿਲਾਂ ਇਹਨਾਂ ਦਾ ਟੈਂਟ ਪੁੱਟਿਆ ਜਾਣਾ ਸੀ, ਮੈਂ ਤੁਹਾਨੂੰ ਦੱਸਾਂ।
ਹਾਂ, ਹੈ
ਹੋਰ ਇੰਨੀ ਵਾਰੀ ਤੇ ਭਾਬੀ ਜੀ ਨਹੀਂ ਸੁਣੋ ਜੀ ਸੁਣੋ ਜੀ ਇਹਨਾਂ ਨੂੰ ਕਹਿੰਦੇ, ਜਿੰਨੀ ਵਾਰੀ ਮੈਂ ਕਹਿੰਦਾ ਵੀ ਸੁਣੋ ਜੀ ਪ੍ਰਧਾਨ ਸਾਹਿਬ, ਸੁਣੋ ਜੀ ਪ੍ਰਧਾਨ ਸਾਹਿਬ।
ਟੈਂਟ ਪੁੱਟਿਆ ਜਾਣਾ ਸੀ।
ਪ੍ਰਧਾਨ ਸਾਹਿਬ ਹੈ।
ਇਹਦੇ ਪੰਪ ਨੇ ਮਰਾਇਆ, ਇਹਦੇ ਪੰਪ ਨੇ ਮਰਾਇਆ ਮੈਨੂੰ।
ਨਹੀਂ, ਇਹ ਹੈ ਕੌਣ?
ਇੰਨਾ ਪੰਪ ਦਿੰਦਾ, ਇੰਨਾ ਪੰਪ ਦਿੱਤਾ, ਮੇਰੀ ਟੂਬ ਪਾੜ ਸੁੱਟੀ ਇਹਦੇ ਫੜ ਕੇ।
ਮੈਡਮ ਜੀ ਟੂਬ ਤੇ ਹੈ ਨਹੀਂ, ਟਿਊਬਲੈਸ ਨੇ, 5 ਸਾਲ ਹੋ ਗਏ।
ਹਾਂ,
ਮੈਂ
ਵਧੀਆ ਵਧੀਆ ਟਿਊਬ।
ਪ੍ਰਧਾਨ ਸਾਹਿਬ ਖੜੇ।
ਹੁਣ ਤਾਂ ਮੇਰਾ ਖਹਿੜਾ ਛੱਡ ਦੇ। ਹੁਣ ਮੈਂ ਲੋਕਾਂ ਨੂੰ ਤਾਲੀ ਠੋਕਣ ਨੂੰ ਨਹੀਂ ਕਹਿੰਦਾ, ਮੈਂ ਕਹਿੰਦਾ ਠੋਕੋ ਠੋਕੋ। ਕਹਿੰਦੇ ਕਿਹਨੂੰ? ਮੈਂ ਕਿਹਾ ਇਹਨੂੰ।
ਨਹੀਂ ਸਿੱਧੂ ਸਾਹਿਬ, ਇਹ ਹੈ ਕੌਣ?
ਅਹਿਲਕਾਰ।
ਅਹਿਲਕਾਰ?
ਸਿੱਪੇ ਸਲਾਰ।
ਸਿੱਪੇ ਸਲਾਰ ਕੀ?
ਦੇਸੀ ਭਾਸ਼ਾ ਜਿਹਨੂੰ ਚੁਮਚਾ ਕਹਿੰਦੇ।
ਚਿਮਚਾ?
ਚੁਮਚਾ ਕਹਿੰਦੇ ਸਾਡੇ।
ਐਡੇ ਸੋਹਣੇ ਸ਼ਬਦ ਮੇਰੇ ਲਈ ਉਹਨਾਂ ਵਰਤੇ, ਉਹ ਤੁਹਾਨੂੰ ਸਮਝ ਨਹੀਂ ਆਏ ਤੇ ਚੁਮਚਾ ਚੁਮਚਾ ਉਹੋ ਹੀ ਦੱਸੋ।
ਇਹ ਚੁਮਚਾ ਹੈ।
ਹੈ।
ਇਹਨੇ ਮੇਰਾ ਚੁਮਚਾ ਤੋਂ ਮਨ ਕਾ ਹੁਣ ਮੈਂ ਚੌਲ ਵੀ ਹੱਥਾਂ ਨਾਲ ਖਾਂਦਾ।
ਪ੍ਰਧਾਨ ਸਾਹਿਬ ਨਹੀਂ
ਲੈ ਕੇ ਬਹਿ ਗਿਆ। ਮੈਂ ਇਹਨੂੰ ਕਹਿੰਦਾ ਰਹਿ ਗਿਆ, ਮੈਂ ਕਿਹਾ ਸਰਵੇ ਕੀ ਕਹਿੰਦਾ?
ਹਾਂ।
ਮੈਨੂੰ ਕਹਿੰਦਾ 92 ਸੀਟਾਂ ਤੋਂ ਉੱਤੇ ਆਉਣਗੀਆਂ।
ਫੇਰ?
ਬਾਅਦ ਚ ਪਤਾ ਲੱਗਾ ਕਿ ਇਹ ਹੋਰ ਪਾਰਟੀ ਦੀ ਗੱਲ ਕਰੀ ਜਾਂਦਾ।
ਭਵਿੱਖਬਾਣੀ ਤਾਂ ਸਹੀ ਕੀਤੀ, ਚੱਲ ਕਿਸੇ ਹੋਰ ਦੀ ਕਰਤੀ।
ਆਪਾਂ ਜਿੰਨੀ ਵਾਰੀ ਵੀ ਕਿਹਾ, ਆਪਾਂ ਕਿਹਾ ਪ੍ਰਧਾਨ ਸਾਹਿਬ, ਮੈਨੂੰ ਕਹਿੰਦੇ ਹਵਾ, ਮੈਂ ਕਿਹਾ ਪ੍ਰਧਾਨ ਸਾਹਿਬ ਪੂਰੀ ਹਵਾ।
ਬਾਅਦ ਚ ਪਤਾ ਲੱਗਾ ਗੱਡੀ ਦੇ ਟਾਇਰਾਂ ਦੀ ਦੱਸਣ ਡਿਆ।
ਹੈ?
ਹੋਰ ਕੀ, ਨਾ ਇਹਨੇ ਮੇਰੀ ਸਰਕਾਰ ਚ ਬਣਨ ਦਿੱਤੀ, ਨਾ ਇਹਨੇ ਮੇਰੀ ਪਰਿਵਾਰ ਚ ਬਣਨ ਦਿੱਤੀ। ਘਰ ਵਾਲੀ ਨੂੰ ਮੇਰੇ ਖਿਲਾਫ ਚੁੱਕਦਾ ਰਿਹਾ ਵਾ,
ਮੈਡਮ ਜੀ
ਹੈ?
ਮੈਨੂੰ ਘਰ ਵਾਲੀ ਦੇ ਖਿਲਾਫ ਚੁੱਕਦਾ ਰਿਹਾ।
ਤੇ ਹੁਣ ਇਹ ਬਿਜ਼ੀ ਇੰਨੇ ਹੁੰਦੇ ਸੀ, ਜਦੋਂ ਭਾਬੀ ਦਾ ਫੋਨ ਆਉਣਾ ਮੈਂ ਕਹਿਣਾ ਭਾਜੀ ਹੁਣੀ ਬਿਜ਼ੀ ਨੇ, ਮੈਂ ਭਾਬੀ ਕਰਵਾ ਦੇਣਾ ਗੱਲ।
ਹਾਂ, ਕਰਵਾ।
ਹੁਣ ਮੈਡਮ ਕੰਮ ਇੰਨਾ ਸੁਣਾ ਚੇਤਾ ਭੁੱਲ ਜਾਂਦਾ।
ਛੱਡੋ, ਮੇਰੀ ਸੈਟਿੰਗ ਕਰਾਓ ਕਿਤੇ, ਮੇਰੀ ਸੈਟਿੰਗ ਕਰਾਓ, ਮੈਂ ਰੁੱਲ ਜੂ, ਮੇਰੇ ਬੱਚੇ ਪਾਲਣੇ, ਮੈਂ ਕਰੋ ਕੁਛ ਮੇਰਾ।
ਮੈਂ ਕੀ ਕਰਨਾ ਕੁਛ?
ਲੈ ਦੱਸ।
ਮੇਰੀ ਗੱਲ ਸੁਣੋ ਫਿਰ, ਜੇ ਤੁਹਾਨੂੰ ਇਹ ਇੰਨਾ ਮਾੜਾ ਲੱਗਦਾ, ਗਲਤ ਲੱਗਦਾ, ਫਿਰ ਉਹਨੂੰ ਨਾਲ ਹੀ ਕਿਉਂ ਰੱਖਿਆ ਤੁਸੀਂ?
ਮੈਂ ਤੇ ਇਸ ਕਰਕੇ ਰੱਖਿਆ ਵੀ ਮੈਨੂੰ ਕਹਿੰਦੀ ਨਜ਼ਰ ਨਾ ਲੱਗ ਜੇ, ਮੈਨੂੰ ਕੀ ਪਤਾ ਇਹਦੀ ਨਜ਼ਰ ਲੱਗ ਜਾਣੀ ਆ।
ਹੈ?
ਹੋਰ ਕੀ।
ਪ੍ਰਧਾਨ ਸਾਹਿਬ ਨਾ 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 ਏਦਾਂ ਕਰੋ, ਨਾ ਏਦਾਂ ਕਰੋ।
ਉਹ ਬਹਿ ਜਾ ਯਾਰ ਤੂੰ।
ਵੈਸੇ ਤੁਹਾਨੂੰ ਹਰਾਇਆ ਇਹਨੇ ਨਹੀਂ ਆ, ਜੋ ਤੁਸੀਂ ਟਵਿੱਟਰ ਦੇ ਉੱਤੇ ਟਵੀਟ ਕਰਦੇ ਸੀ ਨਾ, ਉਹਨੇ ਹਰਾਇਆ ਤੁਹਾਨੂੰ।
ਉਹ ਟਵੀਟ ਮੈਨੂੰ ਚਲਾਉਣਾ, ਮੇਰੀ ਮਾਂ ਜਾਣੇ ਟਵੀਟ ਕਿਹਨੂੰ ਕਹਿੰਦੇ ਆ, ਉਹ ਮੈਨੂੰ ਤਾਂ ਪਤਾ ਨਹੀਂ ਐਲਨਾ ਕੋਕੋ ਸਾਰਾ ਕੁਝ ਇਹ ਚਲਾਉਂਦਾ ਮੇਰਾ।
ਹਾਂ
ਸੋਸ਼ਲ ਹੈਂਡਲ ਮੈਂ
ਹਾਂ
ਮੈਨੂੰ ਤਾਂ 33 10 ਨਹੀਂ ਚਲਾਉਣਾ ਹੁੰਦਾ ਚੰਗੀ ਤਰ੍ਹਾਂ, ਆਪੇ ਹੀ ਬਿਆਨ ਪਾ ਦਿੰਦਾ ਰਿਹਾ ਵੀ ਕਹਿੰਦਾ ਇਹਦੇ ਨਾਲ ਮਾਹੌਲ ਬਣ ਜੂ, ਮਾਹੌਲ ਬਣ ਜੂ, ਮਾਹੌਲ ਹੀ ਹੋਰ ਬਣ ਗਿਆ।
ਸਾਂਭਦਾ ਜੀ ਇਹਨਾਂ ਦੇ।
ਹਾਂ, ਨਹੀਂ ਮੈਂ ਤੁਹਾਨੂੰ ਵੈਸੇ ਇੱਕ ਸਲਾਹ ਦੇ ਸਕਦੀ ਹਾਂ, ਤੁਸੀਂ ਕਿਸੇ ਹੋਰ ਪਾਰਟੀ 'ਚ ਚਲ ਜਾਓ।
ਸਾਰੀਆਂ ਚ ਤੇ ਗੇੜਾ ਕੱਢ ਆਇਆ, ਕੀ ਚ ਜਾਵਾਂ? ਮੈਂ ਕਹਿ ਰਿਹਾ ਖਟਕੜ ਸਾਹਿਬ ਨੂੰ ਫੋਨ ਠੋਕੋ ਠੋਕੋ ਠੋਕੋ, ਸ਼ਾਇਦ ਗੱਲ ਬਣ ਜੇ ਕੋਈ।
ਇਹ ਗੱਲ ਬਹੁਤ, ਉਹ ਵੀ ਬਹੁਤ ਬਿਜ਼ੀ ਆ।
ਸਾਨੂੰ ਵੀ ਥੋੜਾ ਬਹੁਤਾ ਕਰ ਦਿਓ, ਕਿਉਂ ਵੇਲੇ ਮਾਰਨਾ ਸਾਨੂੰ।
ਨਹੀਂ ਤੁਸੀਂ ਆ ਕੇ ਆਹ ਕੁਰਸੀ ਤੇ ਬਹਿਣਾ, ਇਹਦੇ ਨਾਲੋਂ ਚੰਗਾ ਤੁਸੀਂ
ਮੈਂ ਤੇ ਇਸੇ ਚੱਕਰ 'ਚ ਰੋਜ਼ ਮੀਟਿੰਗਾਂ ਤੇ ਮੀਟਿੰਗਾਂ ਕਰ ਰਿਹਾ।
ਕਿਹਦੀਆਂ
ਮੈਂ ਕਿਹਾ ਚੱਲ ਬੰਦੇ ਦਾ ਦਿਲ ਹੋਰ ਪਾਸੇ ਪੈਂਦਾ।
ਬਿਜ਼ੀ ਹੈ ਮੁੰਡਾ।
ਹੋਰ ਕੀ। ਐਸਾ ਮੈਨੂੰ ਇਹਨਾਂ ਪ੍ਰਧਾਨਗੀ ਤੋਂ ਲਾਇਆ, ਐਸਾ ਪ੍ਰਧਾਨਗੀ ਤੋਂ ਲਾਇਆ ਵਾ। ਹੁਣ ਜੇ ਕਿਤੇ ਮੈਂ ਕੋਈ ਵਿਆਹ ਸ਼ਾਦੀ ਦੇ ਵਿੱਚ ਵੀ ਪ੍ਰਧਾਨ ਬਣਨ ਦੀ ਕੋਸ਼ਿਸ਼ ਕਰਾਂ ਨਾ ਕਿਤੇ ਵੀ ਆਹ ਮਾੜਾ ਜਿਹਾ ਗੁਲਗੁਲੇ ਥੋੜੇ ਲਾਲ ਕਰ ਲਿਓ, ਸ਼ੱਕਰ ਪਾਰੇ ਥੋੜੇ ਜਿਹੇ, ਖੰਡ ਜ਼ਿਆਦਾ ਚਾੜ ਲਿਓ, ਆਂਦੇ ਜ਼ਿਆਦਾ ਪ੍ਰਧਾਨ ਨਾ ਬਣ।
ਹਾਂ, ਫੇਰ
ਮੈਡਮ ਜੀ ਗੱਲ,
ਕਹਿੰਦੇ ਜਿਹੜੀ ਜਿਹੜੀ ਪਾਰਟੀ ਦਾ ਪ੍ਰਧਾਨ ਬਣਿਆ ਤੂੰ ਬੇੜਾ ਹੀ ਗਰਕ ਕਰ ਸੁੱਟਿਆ।
ਕਰਾ ਕੇ ਆ ਜਾਂਦੇ ਆਪਣੀ।
ਮੈਡਮ ਜੀ ਇਹਨਾਂ ਨੇ ਨਾ ਕੋਈ ਕਸੂਰ ਨਹੀਂ। ਮੈਂ ਇਹਨਾਂ ਨੂੰ ਬੜਾ ਕਿਹਾ, ਮੈਂ ਕਿਹਾ ਤੁਸੀਂ ਇੰਨੀਆਂ ਪਾਰਟੀਆਂ ਬਦਲਣੀਆਂ ਨੇ, ਇੰਨੇ ਕਿਤੇ ਸ਼ੇਅਰ ਬਦਲ ਲੈਂਦੇ ਤੇ ਸ਼ਾਇਦ ਜਿੱਤ ਜਾਂਦੇ।
ਹਾਂ ਹਾਂ, ਵੈਸੇ ਮੈਨੂੰ ਤੁਸੀਂ ਸਰਦਾਰ ਸੰਜੋਤ ਸਿੰਘ ਸਿੱਧੂ ਲੱਗਦੇ ਨਹੀਂ ਹੈਗੇ। ਸ਼ੇਰੋ ਸ਼ਾਇਰੀ ਕਿੱਥੇ ਆ ਤੁਹਾਡੀ? ਇੱਕ ਵੀ ਸ਼ਾਇਰੀ ਨਹੀਂ ਆਈ।
ਸ਼ੇਰ ਤੁਹਾਨੂੰ ਪਤਾ ਮੈਨੂੰ ਸੁਣਨ ਨੂੰ ਜੀ ਨਹੀਂ ਕਰਦਾ, ਸ਼ੇਰ ਸੁਣਾਉਣ ਦੀ ਤੇ ਗੱਲ ਦੂਰ ਦੀ।
ਕਿਉਂ?
ਹਾਲ ਦੇਖੋ ਨਾ ਕੀ ਹੋਇਆ ਮੇਰਾ।
ਤੁਹਾਨੂੰ ਤਾਂ ਹਰ ਗੱਲ ਤੇ ਸ਼ੇਰ ਆਉਂਦਾ ਸੀਗਾ, ਤੁਹਾਨੂੰ ਤਾਂ ਮੇਰੇ ਤੇ 10 12 ਹੁਣ ਨੂੰ ਸ਼ੇਰ,
ਖਤਮ ਹੋ ਗਏ ਨੇ, ਖਤਮ ਹੋ ਗਏ ਨੇ, ਖਤਮ ਹੋ ਗਏ ਨੇ। ਮੈਂ ਤੇ ਸੀਡੀਆਂ ਸਿੱਟਤੀਆਂ ਸ਼ੇਰਾਂ ਦੀਆਂ ਬਾਹਰ।
ਹੁਣ ਤਾਂ ਇਹ ਵੀ ਖਤਮ ਹੋ ਗਿਆ।
ਨਾ ਮੇਰਾ ਸਟਾਈਲ ਰਿਹਾ, ਨਾ ਮੇਰਾ ਅੰਦਾਜ਼ ਰਿਹਾ, ਖਤਮ ਹੋ ਗਈ ਕਹਾਣੀ ਹੁਣ।
ਨਹੀਂ, ਆਹ ਤਾਂ ਬਹੁਤ ਸੋਹਣਾ ਤੁਸੀਂ।
ਨਹੀਂ, ਸ਼ੇਰ ਤੇ ਚੀਜ਼ਾਂ ਤੇ ਮੈਂ ਬੜੀਆਂ ਲਿਖੀਆਂ। ਕੱਲੀ ਬਦਲੀ ਏਂ ਤੂੰ, ਬਾਕੀ ਉਹੀ ਨੇ ਨਜ਼ਾਰੇ, ਠੋਕੋ ਠੋਕੋ ਠੋਕੋ। ਚੀਜ਼ ਕੈਸੀ ਹੈ? ਵਧੀਆ।
ਕੌਣ ਬਦਲ ਗਈ?
ਤੁਸੀਂ ਕਹੋਗੇ ਵੀ ਕਿਸੇ ਦੀ ਹੈ। ਹੁਣ ਸਾਡੇ ਕੋਲ ਆਪਣਾ ਬਚਿਆ ਕੀ ਹੈ? ਕਿਸੇ ਦਾ ਹੀ ਹੈ।
ਚੱਲਦਾ
ਕਦੇ ਸੋਚਾਂ ਵਿੱਚ, ਕਦੇ ਫਿਕਰਾਂ ਵਿੱਚ, ਕਦੇ ਅੰਬ ਥੱਲੇ, ਕਦੇ ਕਿੱਕਰਾਂ ਵਿੱਚ, ਕਦੇ ਸੋਚਾਂ ਵਿੱਚ, ਕਦੇ ਫਿਕਰਾਂ ਵਿੱਚ, ਕਦੇ ਅੰਬ ਥੱਲੇ, ਕਦੇ ਕਿੱਕਰਾਂ ਵਿੱਚ, ਬਹਿ ਕੇ ਕੱਲਮ ਕੱਲੇ ਦਿਲ ਦੀ ਦਿਲ ਨੂੰ ਕਹਿ ਲਈਏ, ਤੇਰੇ ਨੈਣਾਂ ਵਰਗੇ ਨੈਣ ਕਿੱਥੋਂ ਮੁੱਲ ਲੈ ਲਈਏ, ਠੋਕੋ ਠੋਕੋ ਠੋਕੋ।
ਲੈ, ਤੁਸੀਂ ਗਾਣੇ ਹੀ ਗਾਈ ਜਾਂਦੇ ਹੋ ਸ਼ੇਰ ਸ਼ਾਇਰੀ ਦੇ ਵਿੱਚ।
ਰਹਿ ਨਹੀਂ ਗਿਆ ਆਪਣਾ ਕੁਛ ਨਾ ਕੋਲ, ਨੂੰ ਕਰੀਏ ਕੀ?
ਹਾਏ,
ਮੈਂ ਤਾਂ ਕਹਿ ਰਿਹਾ ਖਟਕੜ ਸਾਹਿਬ ਨੂੰ ਫੋਨ ਲਾਓ, ਮੇਰਾ ਕੋਈ ਹੱਲ ਕਰਾਓ।
ਠੀਕ ਆ, ਕਰਦੇ ਆ ਫੋਨ ਉਹਨਾਂ ਨੂੰ।
ਪ੍ਰਧਾਨ ਸਾਹਿਬ ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ।
ਓ ਯਾਰ ਤੂੰ ਯਾਰ ਮੇਰਾ ਖਹਿੜਾ ਛੱਡ ਦੇ ਹੁਣ ਤੇ ਛੱਡ ਦੇ, ਹੁਣ ਮੇਰੇ ਪੱਲੇ ਕੀ ਰਹਿ ਗਿਆ ਵਾ?
ਮੈਂ ਦੱਸੋ 15 ਸਾਲਾਂ ਤੋਂ ਖੜਾ, ਤਾਂ ਹੀ ਤੇ ਨਾਲ ਖੜਾ। ਸੁੱਖ ਵੇਲੇ ਤੇ ਹਰ ਕੋਈ ਖੜਦਾ ਪ੍ਰਧਾਨ ਸਾਹਿਬ, ਦੁੱਖ ਵੇਲੇ ਜਿਹੜੇ ਖੜਾ ਅਸਲੀ ਉਹੀ ਹੁੰਦਾ।
ਦੁੱਖ ਲਿਆਉਣ ਵਾਲਾ ਵੀ ਤੂੰ ਆ ਨਾ।
ਤੇ ਤਾਂ ਹੀ ਤੇ ਮੈਂ ਖੜਾ ਆ। ਮੈਂ ਇਹਨਾਂ ਪਿੱਛੇ ਇੰਨਾ ਘੁੰਮ ਛੱਡਿਆ ਮੈਡਮ ਜੀ, ਧੁੱਪੇ ਇੰਨਾ ਘੁੰਮ ਛੱਡਿਆ, ਮੇਰੇ ਟੈਨਿੰਗ ਹੋ ਗਈ।
ਹਾਂ ਹਾਂ,
ਧੁੱਪੇ ਘੁੰਮ ਛੱਡਿਆ ਤੂੰ ਤਾਂ ਬਾਥਰੂਮ 'ਚ ਵੀ ਗੱਡੀ ਤੇ ਜਾਂਦਾ ਰਿਹਾ ਵਾ, ਦੋ ਤਿੰਨ ਵਾਰੀ ਤੈਨੇ ਗੱਡੀ ਲਬੇੜੀ ਐ।
ਹੈ
ਹੋਰ ਕੀ ਇੰਨਾ ਇਹ ਗਲਤ ਕੰਮ ਕਰਨ ਦਾ ਮੈਨੂੰ ਪੰਪ ਛਕਾ ਛਕਾ ਕੇ, ਪੰਪ ਛਕਾ ਛਕਾ ਕੇ ਕਹਿੰਦਾ ਹਾਈ ਕਮਾਨ ਨੂੰ ਗਾਲਾਂ ਕੱਢ ਦਿਓ।
ਦੱਸ
ਹਾਂ
ਹੋਰ ਕੀ, ਦਿੱਲੀ ਦੇ ਗੇੜੇ ਲਵਾਈ ਗਿਆ, ਦਿੱਲੀ ਦੇ ਗੇੜੇ ਲਵਾਈ ਗਿਆ।
ਮੈਡਮ ਜੀ, ਮਾਹੌਲ ਦੇ ਹਿਸਾਬ ਨਾਲ ਕਰਨਾ ਪੈਂਦਾ
ਉਹਨੇ ਮੈਨੂੰ ਰਾਜਨੀਤੀ ਚੋਂ ਪੈਸੇ ਬਚੇ ਨਹੀਂ ਆ ਜਿੰਨਾ ਮੈਂ ਗੱਡੀ ਦਾ ਤੇਲ ਫੂਕਤਾ।
ਹਾਂ
ਮੈਨੂੰ ਤਾਂ ਹੁਣ ਕਿਤੇ ਬੋਰਡ ਲੱਗਿਆ ਮਿਲ ਜੇ ਨਾ ਕਿਤੇ ਵੀ
ਉਹ ਤੇ ਮੈਡਮ ਜੀ।
ਹਾਂ,
ਚਲੋ ਦਿੱਲੀ, ਮੈਨੂੰ ਲੱਗਦਾ ਮੇਰੇ ਲਈ ਲਿਖਿਆ।
ਚਲੋ ਦਿੱਲੀ ਫੋਟੋਆਂ ਕਰਾਉਣੀਆਂ।
ਹੋਰ ਕੀ,
ਸਰਦਾਰ ਸੰਜੋਤ ਸਿੰਘ ਸਿੱਧੂ ਦੀ ਇਹਨੇ ਬਸ ਖਤਮ ਕਰਤੀ ਕਹਾਣੀ।
ਨਹੀਂ, ਤੁਸੀਂ ਗਾਂ ਦਾ ਕੁਝ ਸੋਚ ਲਓ ਨਾ, ਹੋਰ ਕੁਝ।
ਗਾਂਹ ਤਾਂ ਤੁਹਾਨੂੰ ਕਹਿ ਤੇ ਰਿਹਾ, ਕਰੋ ਮਾਲਕਾਂ ਦੇ ਨਾਲ ਗੱਲ, ਮੇਰੀ ਕਿਤੇ ਡਿਊਟੀ ਲਵਾ ਦਿਓ, ਕੈਮਰਾਮੈਨ ਹੀ ਬਣਾ ਛੱਡੋ।
ਲਵਾਓ ਲਵਾਓ, ਕਰੋ ਕਰੋ ਕਿਤੇ ਗੱਲ, ਕਰੋ ਗੱਲ ਕਿਤੇ।
ਕੈਮਰਾਮੈਨ ਬਣਾ ਦੋ।
ਸਤਿੰਦਰ ਸੱਤੀ ਨਾਲ ਗੱਲਬਾਤ ਹੈਗੀ ਹੈ?
ਹੈ
ਸਤਿੰਦਰ ਸੱਤੀ ਨਾਲ ਸ਼ੇਰੋ ਸ਼ਾਇਰੀ ਵਧੀਆ ਕਰ, ਕਿਤੇ ਐਂਕਰਿੰਗ ਦਾ ਸ਼ੋਅ।
ਮੈਂ ਵੀ ਬਥੇਰੀ ਜਗ੍ਹਾ ਗੱਲ ਕੀਤੀ, ਕੋਈ ਹਾਂ ਹੀ ਨਹੀਂ ਕਰਨ ਡਿਆ, ਆਂਦੇ ਨਹੀਂ।
ਹਾਂ
ਹਮੇਂ ਤੋ ਅਪਨੋਂ ਨੇ ਲੂਟਾ ਗੈਰੋਂ ਮੈਂ ਕਹਾਂ ਦਮ ਥਾ, ਹਮੇਂ ਤੋ ਅਪਨੋਂ ਨੇ ਲੂਟਾ ਗੈਰੋਂ ਮੈਂ ਕਹਾਂ ਦਮ ਥਾ।
ਆਹ ਵਾਹ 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 ਵਾਹ।
ਹਾਂ,
ਮੈਨੂੰ ਲੱਗਦਾ ਸਾਡੇ ਮੈਨੀਫੈਸਟੋ 'ਚ ਝੂਠ ਕਮ ਥਾ,
ਹੈ
ਹੋਰ
ਮੈਨੀਫੈਸਟੋ 'ਚ ਝੂਠ ਹੀ ਘੱਟ ਸੀ ਫਿਰ, ਜਿੰਨਾ ਜ਼ਿਆਦਾ ਮਾਰੇ ਉਹ ਚੱਲ ਗਏ ਨੇ।
ਝੂਠ ਘੱਟ ਸੀ। ਹਾਂ, ਤੁਹਾਡਾ ਕਹਿਣ ਦਾ ਮਤਲਬ ਜਿਹੜੇ ਜਿੱਤੇ ਉਹਨਾਂ ਨੇ ਝੂਠ ਦੇ ਸਿਰ ਤੇ ਜਿੱਤੇ ਆ ਉਹ।
ਹੱਲੇ ਤੱਕ ਤੇ ਝੂਠ ਹੀ ਲੱਗਣ ਡਿਆ, ਇੰਨੇ ਦਿਨ ਹੋ ਗਏ ਕੀਤਾ ਹੀ ਕੁਝ ਨਹੀਂ ਹੈ। ਸਮਝਦੇ ਹੋ ਨਾ ਗੱਲ?
ਆਪ ਹਾਰ ਗਏ, ਤੁਹਾਨੂੰ ਲੱਗਦਾ ਸਾਰੇ ਇਦਾਂ ਹੀ ਆ।
ਲੈ ਸਾਰੇ ਇਦਾਂ ਹੀ ਆ।
ਉਹ ਪ੍ਰਧਾਨ ਸਾਹਿਬ ਕੋਈ ਗੱਲ ਨਹੀਂ, ਗਰਮ ਨਹੀਂ ਹੋਣਾ, ਬੈਠੇ ਆ ਤੁਹਾਡੇ ਨਾਲ, ਖੜੇ ਆ ਤੁਹਾਡੇ ਨਾਲ, ਚਿੰਤਾ ਨਹੀਂ ਕਰਨੀ।
ਲੋਕਾਂ ਦੀਆਂ ਦੋ ਦੋ ਕੁਰਸੀਆਂ ਗਈਆਂ, ਮੇਰੀਆਂ ਤੇ ਚਾਰ ਪੰਜ ਇਕੱਠੀਆਂ ਗਈਆਂ।
ਹਾਏ,
ਦੁੱਖ ਤੇ ਹੁੰਦਾ ਹੀ ਹੈ, ਦੁੱਖ ਤੇ ਹੁੰਦਾ ਹੀ ਹੈ।
ਹੋਰ ਕਿਤੇ
ਦੁੱਖ ਤੇ ਹੁੰਦਾ ਹੀ ਆ ਕਹਿੰਦੇ,
ਇੱਕ ਮੇਰੀ ਉਧਰ ਕ੍ਰਿਕਟ ਦੇ ਵਿੱਚੋਂ ਕਮੈਂਟਰੀ ਦੀ ਕੁਰਸੀ ਗਈ, ਇੱਕ ਸ਼ੋਅ ਚੋਂ ਦੂਜੀ ਕੁਰਸੀ ਗਈ, ਇੱਕ ਪ੍ਰਧਾਨਗੀ
ਉਹ ਤਾਂ ਹੈ।
ਰਾਜਨੀਤੀ 'ਚ ਦੋ
ਦੀ ਕੁਰਸੀ, ਇੱਕ ਐਮਪੀ ਦੀ ਕੁਰਸੀ, ਇੱਕ ਦੂਜੀ ਤੀਜੀ, ਕਿੰਨੀਆਂ ਕੁਰਸੀਆਂ ਗਈਆਂ ਮੇਰੀਆਂ।
ਹਾਂ, ਇੱਕ ਇੱਕ ਕੰਮ ਕੋਈ ਤੁਸੀਂ ਢੰਗ ਨਾਲ ਕਰ ਲੈਣਾ ਸੀ ਨਾ ਫਿਰ।
ਪੰਪ ਛਕਾਉਂਦਾ ਰਹਿਣਾ, ਕਰਨੇ ਨਹੀਂ ਦਿੱਤਾ ਕੁਛ।
ਮੈਂ ਕਹਿੰਦਾ ਰਹਿ ਗਿਆ, ਮੈਂ ਕਿਹਾ ਭਾਜੀ ਟੈਨਸ਼ਨ ਨਹੀਂ ਲੈਣੀ, ਚੱਕ ਦਿਓ ਕੰਮ, ਚੱਕ ਦਿਓ ਕੰਮ।
ਚੱਕ ਦਿਓ ਕੰਮ, ਚੱਕ ਦਿਓ ਕੰਮ, ਕੰਮ ਹੀ ਚੁਕਾਤਾ ਹੀ ਮੇਰਾ।
ਤੂੰ ਤਾਂ ਮਲਟੀ ਟੈਲੈਂਟਡ ਬਣਦੇ ਸੀ ਤੁਸੀਂ।
ਇਹਨੂੰ ਮੈਂ ਪੁੱਛਣਾ, ਆਹ ਕੰਮ ਹੋ ਗਿਆ, ਹੋ ਗਿਆ, ਆਹ ਕੰਮ ਹੋ ਗਿਆ, ਹੋ ਗਿਆ, ਆਹ ਕੰਮ ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ,
ਪਤਾ ਹੀ ਉਦੋਂ ਲੱਗਾ ਜਦੋਂ ਮੇਰਾ ਹੀ ਕੰਮ ਹੋ ਗਿਆ।
ਮੇਰਾ ਥੋੜੀ ਕਸੂਰ ਹੈ, ਮਾਹੌਲ ਦੇ ਹਿਸਾਬ ਨਾਲ ਚੱਲਣਾ ਪੈਂਦਾ, ਜਿਵੇਂ
ਕੰਮ ਹੋ ਗਿਆ। ਹਾਂ
ਦੇ ਹਿਸਾਬ ਨਾਲ ਚੱਲਣਾ ਪੈਂਦਾ।
ਉੱਤੋਂ ਹੁਕਮ ਆਉਣਾ ਚੱਲ ਦੇਣਾ।
ਤੁਸੀਂ ਕੀ ਕਰਦੇ ਜੇ ਤੁਹਾਨੂੰ ਯਾਦ ਕਰਨ ਡਿਆ?
ਹਾਂ,
ਵਾਹ ਵਾਹ
ਤੁਸੀਂ ਕੀ ਕਰਦੇ ਜੇ ਤੁਹਾਨੂੰ ਯਾਦ ਕਰਨ ਡਿਆ?
ਵਾਹ
ਸਾਡੀ ਮੁੱਠੀ ਜੀ ਜਾਨ ਚ ਨਾ ਮੈਂ ਵੀ ਤਿਲ ਤਿਲ ਮਰਨ ਡਿਆ। ਠੋਕੋ ਠੋਕੋ ਠੋਕੋ।
ਵਾਹ ਵਾਹ, ਠੋਕੋ ਠੋਕੋ, ਵਾਹ ਵਾਹ।
ਠੋਕੋ ਨਹੀਂ, ਬੈਠੋ।
ਬਾਜੋ ਬਾਜੋ ਪ੍ਰਧਾਨ ਸਾਹਿਬ ਬਾਜੋ।
ਗਾਣੇ ਚੱਕੀ ਜਾਂਦੇ ਤੁਸੀਂ, ਆਪਣੀ ਸ਼ਾਇਰੀ ਚੱਕੋ।
ਸ਼ੇਰਾਂ ਨਾਲ ਤਾਂ ਕੁਝ ਬਣਿਆ ਨੀ, ਹੁਣ ਗਾਣੇ ਮੈਂ ਕਿਹਾ ਬੋਲ ਕੇ ਵੇਲੇ ਸ਼ਾਇਦ ਗੱਲ ਬਣ ਜੇ।
ਨਹੀਂ, ਪੰਜਾਬ ਮਾਡਲ ਦਾ ਕੀ ਬਣਿਆ? ਉਹਦਾ ਤਾਂ ਬੜਾ
ਪੰਜਾਬ ਮਾਡਲ ਦਾ ਕੀ ਬਣਨਾ, ਹੁਣ ਤੇ ਮੈਂ ਬੱਚਿਆਂ ਦੇ ਸਕੂਲਾਂ ਦੇ ਮਾਡਲ ਬਣਾ ਰਿਹਾ, ਤੁਹਾਨੂੰ ਮੈਂ ਦੱਸਾਂ।
ਹੈ।
ਮੇਰਾ ਕਰੋ ਕੁਝ, ਬੜਾ ਵਿਹਲਾ ਬੈਠਾ, ਮੇਰਾ ਕਰੋ ਕੁਝ।
ਉਹ ਪ੍ਰਧਾਨ ਸਾਹਿਬ ਚਿੰਤਾ ਨਾ ਕਰੋ,
ਓ ਜਾ ਯਾਰ, ਤੂੰ ਚਿੰਤਾ ਨਾ ਕਰੋ, ਨਾ ਕਰੋ, ਨਾ ਕਰੋ। ਕਮਾਲ ਕਰਦਾ ਵਾਂ।
ਨਾਲ ਵੀ ਖੜੋ ਤੇ ਬੇਇੱਜ਼ਤੀ ਵੀ ਕਰਾਓ ਇਹਨਾਂ ਕੋ। ਦੱਸ,
ਜਿੰਨੀ ਮੈਂ ਤਾਲੀ ਠਕਾਈ, ਉਹਨਾਂ ਤੈਨੂੰ ਠਕਾਇਆ ਹੁੰਦਾ ਨਾ ਤੇ ਮੈਂ ਨਾ ਠੁਕਿਆ ਹੁੰਦਾ।
ਸਿੱਧੂ ਜੀ, ਮੈਂ ਕਹਿੰਨੀ ਕਿ ਉਹ ਸ਼ੋਅ ਵਧੀਆ ਸੀ, ਤੁਸੀਂ ਉੱਥੇ ਹੀ ਚੱਲ ਜਾਓ।
ਉਹ ਮੈਡਮ ਜੀ, ਰੋਟੀ ਖਾਣੀ ਐ, ਚਾਰ ਫੁਲਕੇ ਖਾਣੇ ਐ, ਵੀ ਕਪਿਲ ਸ਼ਰਮਾ ਨੀ ਮੰਗ ਸ਼ਰਮਾ ਸਹੀ।
ਠੋਕੋ ਠੋਕੋ ਠੋਕੋ, ਆ ਚੀਜ਼ ਹੋਰ ਕੀ, ਆ ਆ ਆ ਕਿਆ ਬਾਤ ਹੈ।
ਓਹੋ,
ਆ ਇਹੋ ਚੀਜ਼ ਕਹਿਣਾ, ਏਦਾਂ ਖੁਸ਼ ਰਿਹਾ ਕਰੋ ਤੁਸੀਂ ਪ੍ਰਧਾਨ ਸਾਹਿਬ।
ਤੂੰ ਰਹਿਣ ਨਹੀਂ ਨਾ ਦਿੰਦਾ, ਗ੍ਰਹਿਣ ਆ ਤੂੰ ਮੇਰੇ ਤੇ।
ਜਿੱਦਣ ਤੁਰ
ਇਹ ਵਧੀਆ
और सिद्धू साहब, सिद्धू साहब,
ਗਿਆ ਨਾ ਮੈਂ,
ਉਹ ਮੇਰਾ ਤੇਰੀ ਵੀ ਚਲ ਗਈ ਇਮਰਾਨ ਖਾਨ ਸਾਹਿਬ।
मेरी कुर्सी चली गई।
ਆਓ ਆਓ ਬੈਠੋ।
ਬੈਠੋ ਬੈਠੋ ਬੈਠੋ।
अरे सिद्धू साहब, आप यहाँ पे हासिया खिंडिया कर रहे हो और वहां मेरी कुर्सी चली गई सिद्धू साहब।
ਹੈ।
ਟਾਈਮ ਪਾਸ ਤੇ ਕਰਨਾ ਨਾ ਭਾਈ ਜਾਨ, ਟਾਈਮ ਪਾਸ ਤੇ ਕਰਨਾ ਕਿ ਨਹੀਂ?
ਜਿਨ੍ਹਾਂ ਨੂੰ
क्या करें, मेरे को समझ नहीं आ रहा।
ਕਿਸੇ ਨੂੰ ਵੀ ਨਹੀਂ ਆ ਰਿਹਾ, ਵੱਡੇ ਵੱਡੇ ਦਿੱਗਜ ਆ ਰਹੇ ਨੇ, ਆਪਾਂ ਦੋਨੋਂ ਥੋੜੀ ਆ ਰਹੇ ਹਾਂ।
मैडम जी,
ਇਹ ਵਧੀਆ ਹੀ।
ਕਿਸੇ ਨੂੰ ਵੀ ਨਹੀਂ ਆ ਰਹੀ ਸਮਝ।
अरे आपकी तो प्रधान की गई, मेरी प्रधानमंत्री की कुर्सी चली गई मैडम जी।
ਕੋਈ ਚੱਕਰ ਨਹੀਂ, ਰੁਪਈਏ ਕਮਾਏ ਚਾਰ ਕੁ ਨਹੀਂ।
ਹਾਂ
अरे कहाँ कमाने दिए, ये लास्ट साल सो था मेरा,
ਹਾਂ,
ਮੈਂ ਤੁਹਾਨੂੰ
4 साल हुए से 4 साल ही नशी है, 4 साल ही नशी है। आपके यहाँ भी चौथे साल में बंदा लुढ़क गया।
ਉਹ ਤੋਂ ਵੀ ਤੜਪਿਆ
ਉਹ ਹੌਸਲਾ ਹੌਸਲਾ।
ਇਸੇ ਕਰਕੇ ਕਹਿੰਦਾ ਇਮਾਨਦਾਰੀ ਦਾ ਜ਼ਮਾਨਾ ਨਹੀਂ ਰਿਹਾ। ਮੈਂ ਵੀ ਇਮਾਨਦਾਰੀ ਦਾ ਢੋਲ ਵਜਾਉਂਦਾ ਨਾ, ਕਿਸੇ ਨੇ ਮੂੰਹ ਨਹੀਂ ਲਾਇਆ।
ਹੈ।
ਕੋਈ ਚਾਰ ਪੈਸੇ ਜੋੜੇ ਹੁੰਦੇ, ਹੁਣ ਨੂੰ ਕਦੇ ਆਪਣੀ ਦੁਕਾਨ ਖੋਲੀ ਹੋਣੀ ਸੀ।
नहीं, अंदर की बात है, वो तो मैंने जोड़ ली है,
ਹੈ,
ਜੋੜੇ ਆ ਯਾਰ, ਮੈਂ ਜੋੜੇ ਬੈਠਾ, ਕੈਮਰੇ ਬੜੀ
मगर कुर्सी चली गई।
ਪੈਸੇ ਜੋੜੇ ਆ।
ਪਰਸਨਲ ਗੱਲ ਕਰ ਲਈ, ਕੈਮਰੇ ਬੰਦ ਕਰ।
ਨਹੀਂ ਕਰੋ ਤੁਸੀਂ ਗੱਲਾਂ, ਕੋਈ ਚੱਕਰ ਨਹੀਂ।
मैं आपको बताना चाहता हूँ, ये जो करा रहा है ना, अमेरिका करा रहा है।
ਕੀ ਹੈ?
हाँ जी।
ਓਏ ਕੋਈ ਬਲੇਮਿੰਗ ਛੱਡੋ, ਬਲੇਮਿੰਗ ਛੱਡੋ। ਤੁਹਾਡੇ ਉੱਥੇ ਜਵਾਕ ਹੋ ਜੇ ਤਾਂ ਵੀ ਕਹਿੰਦੇ ਅਮਰੀਕਾ ਦੇ ਕਰਕੇ ਹੋਇਆ। ਕੋਈ ਆਪਣੀਆਂ ਕਰਤੂਤਾਂ ਵੀ ਹੁੰਦੀਆਂ ਨੇ ਬੰਦੇ ਦੀਆਂ, ਐ ਨਹੀਂ ਕਰੀਦਾ ਹੁੰਦਾ। ਕਿਸੇ ਦਾ ਨਾਂ ਲਾਈ ਜਾਂਦੇ ਹੋ ਤੁਸੀਂ।
ਕਿਮਰਾਨ ਜੀ, ਉਹ ਤੁਹਾਡੇ ਤੋਂ ਵੀ ਜ਼ਿਆਦਾ ਦੁਖੀ ਆ।
ਇੱਥੇ ਕੀ ਕਰਨ ਆਏ ਹੋ?
अरे मेरी मदद करो, मेरे को मदद भेजो।
ਉਹ ਮੇਰੀ ਤੁਸੀਂ ਕਰੋ, ਮੈਂ ਤੇ ਆਪ ਮਦਦ ਮੰਗਣ ਆਇਆ ਵਾਂ।
ਕਿਹੜੀ?
ਕਮਾਲ ਕਰੀ ਜਾਂਦੇ। ਦੱਸ, ਮੈਂ ਗੁੱਡੀ ਅੱਗੇ ਹੱਥ ਅੱਡ ਰਿਹਾ, ਤੁਸੀਂ ਮੇਰੇ ਅੱਗੇ ਅੱਡੀ ਜਾ ਰਹੇ ਹੋ।
भाई साहब, मैं आपको बताता हूँ, ये जो साल है ना, ये क्रिकेटरों के लिए है ही बड़ा बुरा।
ਹੈਂ?
हाँ, हम लोगों के छक्के छुड़ाते थे, लोगों ने हार के हमारे छक्के छुड़ा दिए।
ਸਾਨੂੰ ਇਹ ਲਾਈਨ ਹੀ ਨਹੀਂ ਚੂਜ਼ ਕਰਨੀ ਚਾਹੀਦੀ ਸੀ।
ਫੇਰ ਕਿਹੜੀ ਕਰਨੀ?
ਆਪਾਂ ਮੈਂ ਕਹਿੰਦਾ ਫੇਰ ਤੋਂ ਕ੍ਰਿਕਟ ਦੀ ਟੀਮ ਹੀ ਬਣਾ ਲਈਏ।
ਉਮਰ ਗਈ ਹੁਣ।
ਉਮਰ, ਪਤਾ ਚੱਕਰ ਕੀ ਸੀ?
ਹਾਂ।
ਪਹਿਲਾਂ ਸਾਡੇ ਟਾਈਮ ਤੇ ਉਹ 'ਚ ਪੈਸੇ ਨਹੀਂ ਸੀ ਹੁੰਦੇ, ਹੁਣ ਬੜੇ ਪੈਸੇ ਉਹ 'ਚ।
ਹੈਂ?
ਫਿਕਸਿੰਗ।
बहुत बुरा हाल हुआ पड़ा मैडम जी, बहुत बुरा हाल हुआ है। मेरे को तो समझ नहीं आ रही, मैंने इतना काम भी किया फिर भी मेरी कुर्सी चली गई।
ਹਾਂ।
अब करूं तो करूं क्या?
ਉਹ ਜਿੰਨਾ ਮੈਂ ਕੀਤਾ ਓਨਾ ਕਿਸੇ ਨੇ ਵੀ ਨਹੀਂ ਕੀਤਾ।
ਦੋਨੇ ਆਪਸ ਚ ਲੱਗੇ।
ਮੈਨੂੰ ਤਾਂ ਬਦਦੁਆਵਾਂ ਵੀ ਲੱਗ ਗਈਆਂ ਦੋ ਮੁੱਖ ਮੰਤਰੀਆਂ ਦੀਆਂ। ਮੈਂ ਤੇ ਉਹ ਵੀ ਲੁਹਾ ਤੇ ਨਾ ਆਪ ਬਣਿਆ ਨਾ ਉਹ ਰਹਿਣ ਦਿੱਤੇ।
ਇਮਰਾਨ ਖਾਨ ਸਾਹਿਬ, ਚਿੰਤਾ ਨਾ ਕਰੋ, ਜਿੰਨੀਆਂ ਕੁਰਸੀਆਂ ਸਾਹਿਬ ਜੀ ਉਹਨਾਂ ਦੀਆਂ ਗਏ ਨਾ ਪ੍ਰਧਾਨ ਸਾਹਿਬ ਦੀਆਂ, ਤੁਹਾਡੀ ਇੱਕ ਗਈ, ਉਹ ਪੰਜ ਗਵਾ ਕੇ ਏਡਾ ਹੌਸਲਾ ਚੱਕੀ ਫਿਰਦੇ ਨੇ।
ਹਾਂ
ਦੇਖ ਨਾ, ਇੱਕ
ਤੁਸੀਂ ਇੱਕ ਨਾ ਹੀ ਬਰਦਾਸ਼ਤ ਕਰੋ ਥੋੜਾ, ਤੁਹਾਨੂੰ ਮੈਂ ਦੱਸਾਂ।
ਹਾਂ ਹਾਂ
ਕਮੈਂਟਰੀ ਵਾਲੀ ਕੁਰਸੀ ਉਹ ਅੱਡ ਗਈ, ਸ਼ੋਅ ਵਾਲੀ ਕੁਰਸੀ ਅੱਡ ਗਈ,
ਹੋਰ
ਹਾਂ।
ਪ੍ਰਧਾਨਗੀ ਦੀ ਕੁਰਸੀ ਅੱਡ ਗਈ, ਐਮਪੀ ਦੀ ਅੱਡ ਗਈ, ਐਮਐਲਏ ਦੀ ਅੱਡ ਗਈ, ਮੇਰੀਆਂ ਕਿੰਨੀਆਂ
ਹਾਏ,
ਉਹ ਸ਼ੋਅ ਵਾਲੀ ਕੁਰਸੀ ਅੱਡ ਗਈ।
ਚਲ ਗਈ।
ਮਾੜਾ ਹਾਲ ਹੋ ਗਿਆ।
वैसे आप बताइए, आपको उन्होंने मुख्यमंत्री का चेहरा क्यों नहीं हिलाना?
ਉਹ ਕਹਿੰਦੇ ਚਿਹਰੇ ਤੇ ਬਣਦਾ ਹੀ ਜੱਚਦਾ ਹੀ ਨਹੀਂ ਮੁੱਖ ਮੰਤਰੀ। ਕਹਿੰਦੇ ਕੀ ਕਰਦੇ ਉੱਥੇ ਜਿੱਤਦੇ ਉਹਨਾਂ ਨਾਲ ਦੱਸ।
ਖਾਨ ਸਾਹਿਬ, ਕਿਉਂ ਲੂਣ ਪਾ ਰਹੇ ਹੋ?
आपके साथ तो मेरे से भी बुरी हुई भाई साहब।
ਐਗਰੀ ਕਰ। ਹਾਏ,
अब करें तो करें। आपको क्या लगता है वैसे हमारी कुर्सियां गई क्यों? क्या हमारे पहरावे में कोई कमी है?
ਕੀ ਕਿਉਂ ਨਹੀਂ?
ਪਹਿਰਾਵੇ 'ਚ ਕਮੀ ਰਹਿ ਗਈ।
ਬਿਲਕੁਲ।
ਹੈ?
ਆਪਾਂ ਨੂੰ ਸਲਵਾਰ ਨਹੀਂ ਪਾਉਣੀ ਚਾਹੀਦੀ, ਟ੍ਰੈਂਡ ਖਤਮ ਹੋ ਗਿਆ ਇਹਦਾ।
क्यों?
ਮੈਂ ਪਾਉਂਦਾ ਸੀ, ਮੈਂ ਵੀ ਹਾਰ ਗਿਆ, ਤੁਸੀਂ ਪਾਉਂਦੇ, ਤੁਸੀਂ ਵੀ ਹਾਰ ਗਏ। ਸਲਵਾਰ ਨਹੀਂ ਜੱਚੀ ਲੋਕਾਂ ਨੂੰ।
ਫੇਰ
आपको तो मैं कुटमी पजामी डाल लेता हूँ, कोई चक्कर।
ਉਹ ਕੁੱਟਵੀਂ ਪਜਾਮੀ ਦਾ ਵੀ ਟ੍ਰੈਂਡ ਚਲ ਗਿਆ ਯਾਰ।
ਫੇਰ
ਇੱਕ ਸੀਟ ਨਹੀਂ ਆਈ ਉਹਦੀ, ਜ਼ਮਾਨਤਾਂ ਜ਼ਬਤ ਹੋਈਆਂ ਨੇ ਉਹਨਾਂ ਦੀਆਂ।
ਅੱਜ ਕੱਲ ਤੇ ਕੁੜਤੇ ਪਜਾਮੇ ਨਾਲ ਕੋਟ ਚੱਲਦਾ ਜੇ।
ਨਹੀਂ,
ਹੈ?
अरे मैंने डाला हुआ है, बस पजामा ही डालना है।
ਹੋਰ
ਆਹ ਚੇਂਜ ਕਰ ਲੈ, 150 ਰੁਪਏ ਦੀ ਆਉਣੀ ਆ।
ਸਲਵਾਰ
ਮਜ਼ਾਕ ਨਹੀਂ ਕਰ ਰਿਹਾ, ਜ਼ਿੰਦਗੀ ਬਣ ਜੂਗੀ।
ਕੱਪੜਿਆਂ ਦੇ ਕਰਕੇ ਆ ਰਹੇ ਆ।
ਉਹ ਹੈਲੋ, ਆ ਦੋ ਪਜਾਮੇ ਤਾਂ ਪੁੱਛ ਗਏ ਨੂੰ,
ਹਾਂਜੀ,
ਹੈ?
ਪਜਾਮੇ ਮੈਂ ਹੁਣੇ ਫੋਨ ਮਿਲਾਉਣਾ ਯਾਰ, ਪੁੱਛਦਾ ਪੁੱਛਦਾ ਜੀ, ਇੱਕ ਮਿੰਟ।
ਕੋਟ ਵੀ ਪੁੱਛੀ ਵਧੀਆ ਸਾਈਜ਼ ਦੇ।
ਸ਼ਾਇਰੀ ਨਹੀਂ ਸੁਣਾਉਣੀ ਕਿ ਇਮਰਾਨ ਜੀ
ਬਾਅਦ ਚ ਪੁੱਛ ਲਈ ਹੁਣ 2 ਮਿੰਟ।
ਹੈ, ਬਾਅਦ ਚ ਪੁੱਛ ਲਵਾਂ।
मैडम जी मैं आपको बता रहा हूं, मैंने क्या नहीं किया। मैंने तो इसके चक्कर में तीन तीन शादियां कर मारी।
ਹੈ?
हाँ
ਤਿੰਨ ਤਿੰਨ ਸ਼ਾਦੀਆਂ ਸੀ।
ਕਰ ਮਾਰੀ,
और क्या।
ਜੇ ਮੇਰੀਆਂ ਤਿੰਨ ਸ਼ਾਦੀਆਂ ਜਾਂ ਬਹੁਮਤ ਮੇਰੀ ਇਕੱਲੇ ਦੀ ਆ ਜਾਣੀ ਸੀ, ਘਰ ਚੋਂ ਹੀ ਆ ਜਾਣੀ ਸੀ। ਤੇਰੀਆਂ ਤੇ ਆਪਣੀਆਂ ਵੋਟਾਂ ਬਹੁਤ ਹੋਣੀਆਂ ਚਾਹੀਦੀਆਂ।
अरे मेरी एक औरत को तो जादू टूना भी आता है,
ਫੇਰ ਵੀ ਹਾਰ ਗਏ। ਹੈ?
ਜਾਦੂ ਟੋਣਾ ਸਾਡਾ ਨਹੀਂ ਚੱਲਿਆ, ਉਹਦਾ ਕੀ ਚੱਲਣਾ?
हाँ वो भी चला नहीं।
ਜਾਦੂ ਟੂਣੇ ਨਹੀਂ ਚੱਲਦੇ ਸਿਆਸਤ 'ਚ।
ਕੀ ਫਾਇਦਾ ਇਮਰਾਨ ਸਾਹਿਬ, ਤਿੰਨ ਤਿੰਨ ਵਿਆਹ ਕਰਾਏ, ਸਲਵਾਰ ਫਿਰ ਤੁਸੀਂ ਪਾਈ।
ਸਾਡੀ ਤੇ ਐਸੀ ਠੋਕੋ ਠੋਕੋ ਤਾਲੀ ਹੋਇਆ, ਪਤਾ ਹੀ ਨਹੀਂ ਲੱਗਾ ਬੜੇ।
ओ ऐसा मत कीजिए कि इसकी वजह से ये सब कुछ हो रहा है।
ਕਿੱਦਾਂ?
ਕਮਾਲ ਹੋ ਗਈ, ਇਹ 'ਚ ਵੀ ਮੇਰਾ ਨਾਂ ਲਾ ਦਿਓ, इसकी वजह से सब कुछ हो रहा है, इसकी वजह से।
ਲੈ,
आप मेरे को वहां पे मदद भेजिए, कुछ भी भेजिए मेरे को वहां पे।
ਮੈਂ
आपका एक बंदा वहां पे चीकू संतरे भेजता रहा, मेरे को मदद भेजिए।
ਤੁਹਾਨੂੰ ਕੀ ਚਾਹੀਦਾ?
वो क्या करने, वो तो हम वहां पे भी उगा लेंगे।
ਜਿਹੜੀ ਉਧਰੋਂ ਬੀਬੀ ਭੇਜੀ ਸੀ ਨਾ ਤੁਸੀਂ ਇੱਧਰ, ਉਹਦੇ ਕਰਕੇ ਸੱਤਿਆਨਾਸ਼ ਹੋਇਆ ਸਾਡੀ ਪਾਰਟੀ ਦਾ।
ਹਾਂ,
ਨਾ ਤੁਹਾਡੇ ਤੋਂ ਤੇ ਬੰਦੇ ਸਾਂਭੇ ਜਾਂਦੇ, ਨਾ ਬੀਬੀ ਸਾਂਭੀ ਗਈ।
ਹਾਂ,
तो अब करना क्या है भाई साहब?
ਉਹ ਤੇ ਮੈਨੂੰ ਸੋਚਣ ਨੂੰ ਪਿਆ ਨਾ ਵੀ ਮੈਂ ਕਰਨਾ ਕੀ ਹੈ।
ਦੋਨੇ ਆਪਸ 'ਚ ਹੀ ਫਸੇ ਪਏ ਆ।
ਐ ਕਰ, ਹੈਲੋ,
मैं आपको बताता हूं, हमारी जो सरकार थी उसको चाइना की पूरी सपोर्ट थी, फिर भी हम हार गए।
ਹਾਂ, ਹੈ ਸੋ ਸੈਡ।
ਤੇ ਤੈਨੂੰ ਵੀ ਚੀਨ ਦੀ ਸਪੋਰਟ ਸੀ, ਤੈਨੂੰ ਚੀਨ ਨੇ ਮੁੱਖ ਮੰਤਰੀ ਬਣਾਇਆ ਸੀ। ਉਹ ਮੁੱਖ ਮੰਤਰੀ ਕਿ ਪ੍ਰਧਾਨ ਮੰਤਰੀ?
हाँ वही तो मैं कह रहा हूं। हाँ प्रधानमंत्री बनाया मेरे को।
ਪ੍ਰਧਾਨ ਮੰਤਰੀ
ਪਰ ਗਲਤੀ ਤੂੰ ਉੱਥੇ ਖਾ ਗਿਆ,
ਕੀ
क्या?
ਤੈਨੂੰ ਚੀਨ ਦੇ ਹੱਥੋਂ ਪ੍ਰਧਾਨ ਮੰਤਰੀ ਨਹੀਂ ਸੀ ਬਣਨਾ ਚਾਹੀਦਾ।
ਹੈ?
अरे क्यों भाई क्यों?
ਉਹ ਚੀਨ ਦੇ ਮਾਲ ਦੀ ਵੈਲਿਡਿਟੀ ਤੈਨੂੰ ਪਤਾ ਹੀ ਹੈ ਕਿੰਨੀ ਕੁ ਹੁੰਦੀ, ਉਹਨੇ ਕਿੰਨੀ ਕੁ ਗਾੜ ਕੱਢਣੀ ਸੀ।
ਹੋਰ
ਚਾਈਨਾ ਮਾਲ, ਚਾਈਨਾ ਪ੍ਰਧਾਨ
तो अब मैं क्या करूं, आप मेरे को ये बताइए।
ਪ੍ਰਧਾਨ ਸਾਹਿਬ,
मैंने तो उनको वादे भी बहुत बड़े बड़े किए।
ਹੈ।
मैंने कहा था आप मेरे को एक बार प्रधानमंत्री बनाइए, मैं पाकिस्तान को कैलिफोर्निया बना दूंगा।
ਫਿਰ
हाँ
ਓਹ,
ਇਹ ਵਾਅਦਾ ਤੇ ਇੱਥੇ ਨਹੀਂ ਕਈਆਂ ਦਾ ਚੱਲਿਆ, ਵਾਅਦਾ ਤੇ ਚੇਂਜ ਕਰਦਾ ਕੁਛ।
ਕੈਲੀਫੋਰਨੀਆ ਤੋਂ ਕੋਈ ਅਮਰੀਕਾ ਦਾ ਨਾਂ ਲੈ ਲੈਂਦੇ।
ਹਾਂ,
अरे मैंने,
ਓਏ ਉੱਚੀ ਪੈਂਦਾ, ਉਹ ਉੱਚੀ ਪੈਂਦਾ, ਉਹ
अरे ये आदमी कौन है भाई, ये आदमी कौन है?
ਚੁਮਚਾ
ਚਿਮਚਾ।
अरे इनकी वजह से तो मैं आ रहा हूं, इनकी वजह से
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ,
ਪਰੇ ਹੋ ਯਾਰ,
तो मैं आ रहा हूं।
ਪ੍ਰਧਾਨ ਸਾਹਿਬ, ਬਚਾ ਕੇ, ਬਚਾ ਕੇ, ਬਚਾ ਕੇ ਪ੍ਰਧਾਨ ਸਾਹਿਬ।
ਇਮਰਾਨ ਜੀ,
मैडम जी इन चमचों की वजह से मैं आ रहा हूँ। वहां पे मेरी कुर्सी गई, मेरे को भी ये पंप छिकाते रहे।
ਇਹ ਤੁਹਾਡਾ ਥੋੜਾ ਉਹਨਾਂ ਦਾ।
ਮੈਂ ਤੁਹਾਡਾ ਥੋੜੀ ਆਪਣੇ ਚਿਮਚੇ ਨੂੰ ਕੁੱਟੋ।
मैडम जी चमचा कहीं का भी हो,
ਹਾਂ,
ਚੁਮਚੇ
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ,
इसको निकालो बाहर इसको।
ਬਚਾਓ, ਬਚਾਓ।
ਨਹੀਂ ਨਿਕਾਲਣਾ।
ਫਿਰ ਉਹ ਗੱਲ
जब तक ये हमारे सर पे बैठे रहेंगे हमारा कुछ नहीं हो सकता।
ਤੇ ਤੁਸੀਂ ਆਪ ਸੋਚ ਲਓ ਆਪਣੇ ਬਾਰੇ ਕੁਛ, ਨਾ ਚਮਚੇ ਰੱਖੋ।
मैडम जी हम देश के बारे में सोचे कि चमचों के बारे में सोचे?
ਨਹੀਂ ਮੈਡਮ ਜੀ, ਐਸੀਆਂ ਗੱਲਾਂ ਕਰ ਰਹੇ ਨੇ ਪ੍ਰਧਾਨ ਸਾਹਿਬ। ਇਹ ਉਦੋਂ ਚਿਮਚੇ ਨੂੰ ਕਹਿਣਗੇ ਫੋਨ ਚੁੱਕਿਓ, ਉਨਕੋ ਟਾਈਮ ਦੇ ਦਿਓ, ਉਨਕੋ ਫਲਾਣਾ, ਤਬ ਤੋਂ ਚਿਮਚੇ ਹੀ ਕੰਮ ਆਤੇ ਹੈ।
ਉਦੋਂ ਚਾਹੀਦੇ ਹੁੰਦੇ ਤੁਹਾਨੂੰ ਚਮਚੇ।
ਹੈ ਹੁਣ ਚਿਮਚੇ ਚੁੱਭਦੇ ਨੇ।
मैं आपको बता रहा हूं, बच्चे के पास भी चमचा नहीं छोड़ना चाहिए, वो अपना संगा छीन लेता है और चमचों का काम चले तो ये लीडर को छील देते हैं मैडम जी।
ਹੈ
ਮੈਂ ਤੁਹਾਨੂੰ ਦੱਸਦਾ, ਪਤਾ ਚੱਕਰ ਕੀ ਹੈਗਾ?
ਹੁਣ ਜਿੱਦਾਂ ਛਿੱਲੇ ਗਏ
ਮੇਰਾ ਤੇ ਉਹ ਹਾਲ ਹੋ ਗਿਆ ਜੇਬ 'ਚ ਲੱਗੇ ਪੈਨ ਵਾਲਾ, ਜਿਹੜਾ ਸਾਰੀ ਉਮਰ ਚਲਾਇਆ ਨਹੀਂ ਗਿਆ, ਸ਼ਾਹੀ ਵਾਕੇ ਸ਼ਰਟ ਦਾ ਵੀ ਬੇੜਾ ਗਰਕ ਕਰ ਦਿੱਤਾ।
ਹੈ। ਹਾਂ, ਐਗਜ਼ਾਮਪਲ ਚੈੱਕ ਕਰੋ।
ਪ੍ਰਧਾਨ ਸਾਹਿਬ ਚਿੰਤਾ ਨਾ ਕਰੋ, ਖੜੇ ਆ ਤੁਹਾਡੇ ਨਾਲ, ਖੜੇ ਆ, ਖੜੇ।
ਇਹ ਹੈਗਾ ਹੈਗਾ
अरे यही प्रॉब्लम है।
ਉਹ ਬਹਿ ਜਾ ਯਾਰ, ਤੂੰ ਬਹਿ ਜਾ।
ਕੁਰਸੀ ਨਹੀਂ ਨਾ ਹੈਗੀ, ਬਹਿ ਤੇ ਜਾਵਾਂ ਮੈਂ।
ਕਿੱਥੇ ਕੁਰਸੀ
देखो आपकी कुर्सी पे नजर रखे रखा है, वो कहता कुर्सी नहीं है।
ਐਸਾ ਪਿੱਛੇ ਖੜਾ ਹੋਇਆ, ਮੈਨੂੰ ਖੜੇ ਹੋਣ ਜੋਗਾ ਨਹੀਂ ਇਹਨੇ ਛੱਡਿਆ। ਚੌਂਕ 'ਚ ਖੜਾ ਹੋਵਾਂ, ਚਾਰ ਬੰਦੇ ਨਹੀਂ ਆ ਕੇ ਨਾਲ ਖੜਦੇ।
ਹੈ?
मेरे तो उन्होंने बंदे खरीद लिए, बंदे खरीद लिए।
ਉੱਥੇ ਵੀ ਇਹ ਕੰਮ ਚੱਲ ਪਿਆ।
ਹੈ
और क्या अब मैं, आप बताइए मैं उनके बंदे कैसे खरीदूं?
ਜਿਹੜੇ ਹਿਸਾਬ ਨਾਲ ਉੱਥੇ ਬੰਦੇ ਤੁਹਾਡੇ ਵਿਕਣ ਲੱਗ ਪਏ ਨਾ, ਕਿਸੇ ਦਿਨ ਉੱਥੇ ਵੀ ਚਾਹ ਵਾਲੇ ਦੀ ਸਰਕਾਰ ਬਣ ਜਾਣੀ। ਉਹਨੂੰ ਖਰੀਦਾ ਫਰੋਖਤ ਚ ਬਹੁਤ ਮਾਹਿਰ ਆ। ਜਾਂ ਬੀਬੀਆਂ ਕਈ ਹੁੰਦੀਆਂ ਨਾ ਸਬਜ਼ੀ ਲੈਣ ਚ ਬੜੀਆਂ ਮਾਹਿਰ, ਏਦਾਂ।
ਹੈ,
मैडम जी मैं आपको बताना चाहता हूँ, इतने बदतमीज बंदे हैं, मेरे बंदे ही बिक गए।
ਹਾਂ,
मैं क्या करूं, मैं क्या करूं, मेरे को समझ नहीं आ रही।
ਬੰਦੇ ਵਿਕ ਗਏ। ਹਾਂ,
वो आप ही बताइए कमी कहाँ रहेगी?
ਕਮੀ ਆਪਾਂ ਨੂੰ ਛਿੱਤਰਾਂ ਦੀ ਰਹਿ ਗਈ, ਮੈਂ ਤੁਹਾਨੂੰ ਦੱਸਾਂ ਸਹੀ ਗੱਲ। ਆਪਾਂ ਜਿਹੜਾ ਚੁਮਚੇ ਦੀਆਂ ਸੁਣਦੇ ਰਹੇ ਨਾ, ਉਹ ਕਮੀ ਹੈ, ਜਾਂ ਸਾਨੂੰ ਕਮੀ ਜਾਂ ਇਹਨੂੰ।
ਹੈ
ਉਹ ਮੈਨੂੰ, ਮੈਂ ਤੇ ਠੀਕ ਹੈ, ਮੈਨੂੰ ਕੋਈ ਕਮੀ ਨਹੀਂ।
ਨਹੀਂ, ਫਿਰ ਚਮਚੇ ਰੱਖੋ ਹੀ ਨਾ।
ਕਮੀ ਕਿੱਥੇ ਰਹਿ ਗਈ?
ਮੈਨੂੰ ਵੀ ਗਾਣੇ ਆਉਂਦੇ ਨੇ ਪ੍ਰਧਾਨ ਸਾਹਿਬ ਨਾਲ ਰਹਿ ਕੇ।
ਪਤਾ ਤਾਂ ਹੈ ਨਾ ਕਿਹਦਾ ਚਮਚਾ।
इतना इतना बेसुरा चमचा ले फिर रहे हो यार, आप तो सुर वाले बंदे हो।
ਇੱਥੇ ਸੁਰ 'ਚ ਵੀ ਕਮੀ ਰਹਿ ਗਈ ਇਹਦੇ ਕੋਲ।
ਉਹਨਾਂ ਕੋਲ ਤੇ
मैं तो कहता हूँ इसकी पैदाइश में कमी रह गई है।
ਉਹ ਬਸ।
ਉਹ ਜ਼ਿਆਦਾ ਡੂੰਘਾਈ 'ਚ ਨਹੀਂ ਜਾਣਾ, ਫਿਰ ਵੀ ਆਪਣਾ ਪੰਜਾਬੀ ਭਰਾ ਹੈ।
ਹਾਂ।
अरे मैं आपका पंजाबी पुरानी, वहां पे तो पूरा पंजाब है, उसकी हुकूमत करता था, मेरी हुकूमत छीन ली यार।
ਹਕੂਮਤ ਰੰਗ ਰਾਣੀ ਨਾ ਹੋਈ ਤੇ ਕੋ।
ਹਾਂ,
अब मैं कहता हूँ हम यहाँ पे अपनी पार्टी बनाते हैं।
ਇੱਥੇ ਖਾਨ ਨਹੀਂ ਚੱਲਣਾ।
ਫਿਰ
यहाँ पे क्या चल रहा है फिर?
ਖਾਨ ਇੱਥੇ ਫਿਲਮਾਂ 'ਚ ਹੀ ਚੱਲਦਾ, ਸਿਆਸਤ 'ਚ ਮਾਨ ਹੀ ਚੱਲਣਾ। ਅਨਮੋਲ ਗਗਨ ਮਾਨ,
ਹੋਰ
ਹਾਂ ਹਾਂ
ਭਗਵੰਤ ਮਾਨ, ਇਮਰਾਨ ਮਾਨ ਰੱਖਣਾ ਪੈਣਾ ਤੈਨੂੰ।
ਬੱਬੂ ਮਾਨ, ਹੋਰ ਕੀ,
ये तो बहुत समस्या हो गई हमारे लिए, अब हम करें तो करें क्या?
ਇੱਥੇ ਤਾਂ ਮੈਨੂੰ ਸਿੱਧੂ ਵੀ ਬਦਲਣ ਦੀ ਸੋਚ ਰਿਹਾ ਮੈਂ।
ਹੈ।
ਆ ਉਹਨੇ ਸਿੱਧਾ ਕਰਤਾ ਲੋਕਾਂ ਨੇ,
ਉਹਨੇ ਸੰਜੋਤ ਮਾਨ ਹੀ ਕਰ
ਸਾਰਾ ਰੋਬ ਹੀ ਖਤਮ ਕਰਤਾ। ਆ ਕੁੜਤੇ ਢਿੱਲੇ ਹੋ ਗਏ।
ਹਾਏ
ਨਹੀਂ ਤੇ ਐ ਹੁੰਦੇ ਸੀ ਸਾਡੇ ਪ੍ਰਧਾਨ ਸਾਹਿਬ।
ਨਹੀਂ ਫਿਰ ਗਾਂ
ਮੇਰੀ ਗੱਲ ਸੁਣ, ਤੇਰਾ ਇੱਕ ਕੰਮ ਕਰਦੇ ਆ,
क्या
ਕੀ
ਐਤਵਾਰ ਤੈਨੂੰ ਲੰਡੇ ਬਾਜ਼ਾਰ ਚ ਅੱਡਾ ਲਵਾ ਦਿਆਂ,
ਹੈ?
150 150 150, ਇੱਕ ਪਾ ਇੱਕ ਤੋਂ 150।
150 ਇਕੱਠੇ ਲਾ ਲਾਂਗੇ। ਮੈਨੂੰ ਤੇਰੇ ਚੱਕਰ 'ਚ ਮੈਨੂੰ
ਵਾਜਾ ਮੈਂ ਦਵਾਂਗਾ ਮੈਂ ਪ੍ਰਧਾਨ ਸਾਹਿਬ,
भाई साहब, ये अगर हमारे साथ चमचा रहा ना तो वहां पे हमारा लंडे में भी अड्डा नहीं चलना, मैं बता रहा हूँ। सबसे पहले इसको निकालना पड़ेगा।
ਆਵਾਜ਼ ਦੇ ਕੇ ਦਿਖਾਓ ਤਾਂ ਭਲਾ 150 ਵਾਲੀ ਦਿੱਤੀ ਜਾਂਦੀ।
ਇਹਦਾ ਕਰੀਏ, ਇਹਦਾ 150 ਘਟਾ ਇਹਦਾ ਪਹਿਲਾਂ, ਇਹਦਾ ਐਸੀ ਕੀ ਤੈਸੀ ਇਹਦੀ 150
ਉਹ ਨਹੀਂ ਪ੍ਰਧਾਨ ਸਾਹਿਬ
ਪਕੜੋ इसको,
ਦੀ ਤੇਰੀ
ਮੇਰੀ ਗੱਲ ਸੁਣੋ, ਉਹ ਪ੍ਰਧਾਨ
पकड़ो, मैं
ਐਸੀ ਕੀ
ਸਾਹਿਬ ਮੇਰੀ ਗੱਲ ਸੁਣੋ
इसको पकड़ो,
ਤੈਸੀ ਤੇਰੀ ਨਹੀਂ,
ਯਾਰ, ਉਹ ਰੁਕੋ ਯਾਰ,
मैं बता रहा हूँ, इसको पकड़ो।
ਤੇਰੀ ਭਲੀ ਹੋ ਜਾਏ ਤੇਰੀ।
ਉਹ ਯਾਰ ਮੈਂ ਠੋਕੋ ਕੀ ਠੋਕੋ ਯਾਰ, ਉਹ 150 150 ਉਹ ਪ੍ਰਧਾਨ ਸਾਹਿਬ,
ये जो चमचे हैं ये हमारे को बर्बाद कर देंगे। पकड़ो इसको, पकड़ो इसको, लेके चलो इसको, तो मैं बताता हूँ।
ਚੱਲ ਤੈਨੂੰ ਬਾਹਰ ਲੈ ਕੇ, ਇਹਨੂੰ ਲੈ ਕੇ ਤੇਰੇ ਚਮਚੇ ਦੀ ਤੇਰੀ ਅੱਜ ਮੈਂ ਡੰਡੀ ਤੋੜਨੀ ਚਮਚੇ ਦੀ।
ਪ੍ਰਧਾਨ ਸਾਹਿਬ।
ਡੰਡੀ ਤੋੜਦੇ ਨਹੀਂ। ਲਓ ਜੀ, ਇਹਨਾਂ ਦੀਆਂ ਗੱਲਾਂ ਬਾਤਾਂ ਤਾਂ ਤੁਸੀਂ ਸੁਣ ਹੀ ਲਈਆਂ। ਵੈਸੇ ਮੈਨੂੰ ਤਾਂ ਲੱਗਦਾ ਕਿ ਇਹੋ ਜਿਹੇ ਜਿਹੜੇ ਚਮਚੇ ਆ ਹਰ ਸੈਕਟਰ ਦੇ ਵਿੱਚ ਹੁੰਦੇ ਆ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ, ਨਹੀਂ ਤਾਂ ਕੰਮ ਖਰਾਬ ਹੀ ਹੁੰਦਾ। ਬਾਕੀ ਤੁਹਾਨੂੰ ਪ੍ਰੋਗਰਾਮ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗਿਆ ਇਹਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਹੁਣ ਮੈਨੂੰ ਨੀਲਮ ਕੁਈਨ ਨੂੰ ਦਿਓ ਇਜਾਜ਼ਤ, ਟੇਕ ਕੇਅਰ, ਬਾਏ ਬਾਏ, ਸਤਿ ਸ਼੍ਰੀ ਅਕਾਲ।